ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਰਕਾਰ ਖੇਤੀ ਨੂੰ ਲਾਹੇਵੰਦ ਤੰਦਾ ਬਣਾਉਣ ਲਈ ਯਤਨਸ਼ੀਲ ਹੈ ਦਾਵਾ ਕੀਤਾ ਕਿ ਅਜਿਹੇ ਕਈ ਯਤਨ ਕੀਤੇ ਵੀ ਗਏ ਨੇ ਮੁੱਖ ਮੰਤਰੀ ਨੇ ਦਿਨ ਸਮੇਂ ਬਿਜਲੀ ਤੋਂ ਇਲਾਵਾ ਮਡੀਆਂ ਵਿੱਚ ਹਰ ਪੁਖਤਾ ਪ੍ਰਬੰਧਾਂ ਦਾ ਦਮ ਪਰਿਆ ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਦੇ ਤੰਦੇ ਨੂੰ ਲਾਹੇਵੰਦ ਤੰਦਾ ਬਣਾਉਣ ਲਈ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਬਹੁਤ ਸਾਰੇ ਫੈਸਲੇ ਇਸ ਖੇਤੀਬਾੜੀ ਦੇ ਤੰਦੇ ਨੂੰ ਬਚਾਉਣ ਲਈ ਕੀਤੇ ਗਏ ਜੈਨੂ ਹੋਰ ਲਾਹੇਬੰਦ ਬਣਾਉਣ ਲਈ ਕੀਤੇ ਗਏ ਜਿਵੇਂ ਕਿ ਬਿਜਲੀ ਔਰ ਬਿਜਲੀ ਵੀ ਜ਼ਿਆਦਾਤਰ ਦਿਨੇ ਆਵੇ ਤਾਂ ਕਿ ਕਿਸਾਨ ਜਿਹੜਾ ਉਹ ਰਾਤਾਂ ਨੂੰ ਉੱਥੇ ਮੱਛਰ ਚ ਜਾਂ ਸਪਾਨੀ ਸਰੀਆ ਵਿੱਚ ਦਾ ਨਾ ਫਰੇ ਤੇ ਉਹੀ ਬਿਜਲੀ ਜੇ ਦਿਨੇ ਆ ਜੇ ਤਾਂ ਉਹ ਜ਼ਿਆਦਾ ਉਹਦੇ ਲਈ ਆਸਾਨੀ ਹੈ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਪ੍ਰੋਪਰ ਪ੍ਰਬੰਧ ਲੇਬਰ ਦਾ ਬਾਰਦਾਨੀ ਦੀ ਕੋਈ ਕਮੀ ਨਾ ਆਵੇ ਔਰ ਟਰਾਂਸਪੋਰਟ ਦੀ ਕੋਈ ਬਿਲਕੁਲ ਮੌਕੇ ਤੇ ਜਾ ਕੇ ਕਈ ਵਾਰੀ ਸਰਕਾਰਾਂ ਫੈਸਲੇ ਲੈਂਦੀਆਂ ਨੇ ਅਸੀਂ ਹਰ ਜਿਹੜੀ ਫਸਲ ਹੈ ਉਹ ਤੋਂ ਕਈ ਮਹੀਨੇ ਪਹਿਲਾਂ ਉਹਦੇ ਬਾਰੇ ਪਲੈਨਿੰਗ ਸਾਰੀ ਪੂਰੀ ਕਰ ਲੈਨੇ ਆ ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44 ਪੂਸਾ 44 ਦੀ ਜਿਹੜੀ ਕਿਸਮ ਹੈ ਉਹ ਨਾ ਬੀਜੀ ਜਾਵੇ ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਜਿਹੜੀ ਪੀਆਰ 126 ਪੀਆਰ 127 128 129 130 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ ਉਹ ਸਿਰਫ 92 93 ਦਿਨਾਂ ਚ ਪੱਕ ਜਾਂਦੀ ਹੈ ਸੋ ਝਾੜ ਵੀ ਉਨਹੀਂ ਹੁੰਦਾ ਸੋ ਪਿਛਲੇ ਦਿਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਇੱਕ ਬਹੁਤ ਵੱਡਾ ਤੇ ਖੁਸ਼ੀ ਭਰਿਆ ਖੁਲਾਸਾ ਹੋਇਆ ਕਿ ਇਸ ਵਾਰ ਜੋ ਝੋਨੇ ਦੀ ਫਸਲ ਸੀ ਉਹ ਚ ਕਿਸਾਨਾਂ ਨੇ ਪੂਸਾ 44 ਜਿਹੜੀ ਕਿਸਮ ਹੈ ਉਹ 50% ਦੀ ਘਟ ਬੀਜੀ। ਉਹੀ ਸਾਤੇ ਪੀਆਰ 126 127 ਬੀਜੀ ਜਿਹਦੇ ਨਾਲ 470 ਕਰੋੜ ਰੁਪਇਆ ਬਿਜਲੀ ਬੋਰਡ ਨੂੰ ਬਚ ਗਿਆ। ਦਾ ਖਰਚਾ ਘਟ ਗਿਆ ਕਿਉਂਕਿ 60 ਦਿਨ ਘਟ ਗਏ 60 ਦਿਨ ਦਾ ਮਤਲਬ ਟਿਊਬਲ ਨਹੀਂ ਚੱਲੇ ਤਾਂ ਉਹ ਬਿਜਲੀ ਬਚ ਗਈ ਤੇ ਨਾਲ ਸਭ ਤੋਂ ਜਿਹੜੀ ਵਧੀਆ ਤੇ ਖੁਸ਼ੀ ਦੀ ਗੱਲ ਇਹ ਹੈ ਕਿ 5 ਬਿਲੀਅਨ ਕਯੂਬਿਕ ਮੀਟਰ ਪਾਣੀ ਜਾਨੀ ਕਿ ਜੇ ਨੂੰ ਕਹਿਣਾ ਹੋਵੇ ਪੰਜਾਬੀ ਚ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਵਿੱਚ ਜੋ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਹਤ ਗੁਰੂ ਸਾਹਿਬ ਦਾ ਜਿਹੜਾ ਬਚਨ ਨੇ ਉਹਨਾਂ ਦੇ ਉੱਤੇ ਚੱਲਣ ਦੀ ਆਪਣੀ ਕੋਸ਼ਿਸ਼ ਦਾ ਇੱਕ ਛੋਟਾ ਜਿਹਾ ਹਿੱਸਾ ਹੈ ਮੈਂ ਸਿਰਫ ਅਪੀਲ ਕੀਤੀ ਮੇਰੇ ਲਈ ਬਹੁਤ ਵੱਡੀ ਗੱਲ ਹੈ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੀ ਅਪੀਲ ਨੂੰ ਕਿਸਾਨਾਂ ਨੇ ਮੰਨਿਆ ਤੇ ਝਾੜ ਵਈ ਉਨੀ ਨਿਕਲਿਆ ਤੇ ਪਾਣੀ ਵੀ ਬਚਿਆ ਬਿਜਲੀ ਵੀ ਬਚੀ ਹੈ ਸੋ ਮੈਨੂੰ ਧੰਨਵਾਦ ਕਰਦੇ ਹਾਂ ਬਹੁਤ ਖੁਸ਼ੀ ਹੋ ਰਹੀ ਹੈ ਤੁਸੀਂ ਮੇਰੀ ਸਲਾਹ ਤੇ ਕੰਮ ਕਰ ਰਹੇ ਹੋ ਮੈਂ ਕੋਈ ਗਲਤ ਸਲਾਹ ਕਦੇ ਵੀ ਨਹੀਂ ਦੇਵਾਂਗਾ ਪੰਜਾਬ ਦੇ ਲੋਕਾਂ ਨੂੰ ਮੈਂ ਮਹਾਰਾਣਾ ਗੱਲ ਕਰਕੇ ਜਿੱਥੇ ਵੀ ਪੰਜਾਬ ਦਾ ਕਿਸੇ ਕਿਸੇ ਨੂੰ ਦਾ ਫਾਇਦਾ ਹੁੰਦਾ ਹੋਵੇ ਮੈਂ ਉਹੀ ਸਲਾਹ ਦੇਵਾਂਗਾ ਸੋ ਜੇ ਆਪਾਂ ਹੁਣ ਇਹਨੂੰ ਪੂਸਾ 44 ਨੂੰ ਬਿਲਕੁਲ ਹੀ ਬੰਦ ਕਰ ਦਈਏ ਤਾਂ ਤੁਸੀਂ ਦੇਖ ਲਓ ਕਿ ਕਿੰਨਾ ਬਿਜਲੀ ਦਾ ਤੇ ਕਿੰਨਾ ਧਰਤੀ ਦਾ ਪਾਣੀ ਜਿਹੜਾ ਉਹਦਾ ਬਚਾਅ ਹੋਊਗਾ ਮੈਨੂੰ ਉਮੀਦ ਹੈ ਇਸ ਸੀਜ਼ਨ ਦੇ ਵਿੱਚ ਆਪਾਂ ਪੀਆਰ 126 ਪੀਆਰ 127 128 129 130 ਚੋ ਬੀਜੋ ਬਾਸਮਤੀ ਬੀਜੋ ਇਸ ਵਾਰ ਬਾਸਮਤੀ ਦੀ ਫਸਲ ਬਹੁਤ ਬਦਿਆ ਹੋਈ ਹੈ ਔਰ ਪਾ ਵੀ ਬਹੁਤ ਐਮਐਸਪੀ ਤੋਂ ਕਿਤੇ ਜਾ ਵੱਧ ਕੇ ਮਿਲਿਆ ਸੇ ਮੰਡੀਆਂ ਦੇ ਵਿੱਚ ਪ੍ਰਬੰਧਾਂ ਦਾ ਬਾਕੀ ਲਿਫਟਿੰਗ ਦਾ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਗੀ ਔਰ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਪੈਸੇ ਨੇ ਉਹ ਖਾਤੇ 'ਚ ਪੈਂਦੇ ਨੇ ਕਿਉਂਕਿ ਅਸੀਂ ਸੀਸੀਐਲ ਕਹਿੰਦੇ ਆ ਜਿਹਨੂੰ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸੈਂਟਰ ਤੋਂ ਆਉਂਦੀ ਹੈ ਕਿ ਜਿਹੜੀ ਝੋਨਾ ਜਾਂ ਕਣਕ ਉਹ ਖਰੀਦਦੇ ਨੇ ਉਹਦੇ ਪੈਸੇ ਦਿੰਦੇ ਨੇ ਅਸੀਂ ਕਹਿੰਦੇ ਜੀ ਪਹਿਲਾਂ ਪੈਸੇ ਦਿਓ ਜਦੋਂ ਜਦੋਂ ਤੁਸੀਂ ਆਪਣਾ ਲਿਫਟਿੰਗ ਕਰੀ ਜਾਓਗੇ ਅਸੀਂ ਨਾਲ ਦੀ ਨਾਲ ਉਹ ਪੈਸੇ ਜਿਹੜੇ ਨੇ ਕਿਸਾਨਾਂ ਦੇ ਖਾਤੇ ਚ ਪਾਵਾਂਗੇ ਤਾਂ ਕਿ ਉੱਤਮ ਖੇਤੀ ਮਦਮ ਵਪਾਰ ਨਿਖਿਤ ਚਾੱਕਰੀ ਜਿਹੜਾ ਇਹ ਵੀ ਜਿਹੜਾ ਬਾਣੀ ਚ ਲਿਖਿਆ ਹੈ ਉਹਦਾ ਵੀ ਆਪਾਂ ਥੋੜਾ ਬਹੁਤ ਜਿਹੜਾ ਉਹਦੇ ਉਹਦੇ ਅਮਲ ਕਰਦੇ ਨਜ਼ਰ ਆਈਏ ਮੈਨੂੰ ਉਮੀਦ ਹੈ ਕਿ ਵਿਖੇ ਦੇ ਵਿੱਚ ਆਪਾਂ ਧਰਤੀ ਦਾ ਪਾਣੀ ਵੀ ਬਚਾਵਾਂਗੇ ਆਪਣਾ ਬਿਜਲੀ ਵੀ ਬਚਾਵਾਂਗੇ ਨਾਲ ਨਾਲ ਵਾਤਾਵਰਣ ਵੀ ਬਚੂਗਾ ਕਿਉਂਕਿ ਪੂਸਾ 44 ਦੀ ਪਰਾਲੀ ਵੀ ਜ਼ਿਆਦਾ ਹੈ ਉਹਦਾ ਕੱਦ ਜਿਹੜਾ ਉਹ ਲੰਬਾ ਹੁੰਦਾ ਹੈ ਉਚਾਈ 'ਚ ਤੇ ਪੀਆਰ 126 ਜਿਹੜੀ ਹੈ ਉਹ ਘੱਟ ਹੈ ਉਚਾਈ 'ਚ ਸੋ ਕਈ ਫਾਇਦੇ ਹੋਏ ਨੇ ਔਰ ਅੰਗਰੇਜ਼ੀ ਦੇ ਵੱਡੇ ਵੱਡੇ ਅਖਬਾਰਾਂ ਨੇ ਦੇਸ਼ਦਿਆਂ ਨੇ ਫਰੰਟ ਪੇਜ ਤੇ ਇਹਨੂੰ ਜਗ੍ਹਾ ਦਿੱਤੀ ਹੈ ਕਿ ਇਹ ਫੈਸਲਾ ਜਿਹੜਾ ਬਹੁਤ ਲਾਹੇਵੰਦ ਰਿਹਾ ਪੰਜਾਬ ਲਈ ਸੋ ਇੱਕ ਵਾਰੀ ਫੇਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਰਲ ਮਿਲ ਕੇ ਇੱਕ ਦੂਜੇ ਨੂੰ ਪੁੱਛ ਕੇ ਆਪਾਂ ਸਮੱਸਿਆਵਾਂ ਦੇ ਹੱਲ ਵੀ ਕਰਦੇ ਰਵਾਂਗੇ ਕੱਸੀਆਂ ਨਹਿਰਾਂ ਬੰਦ ਪਈਆਂ ਜਿਹੜੀਆਂ ਰਜਵਾਹੇ ਸੂਏ ਉਹਨਾਂ ਨੂੰ ਚਲਾ ਰਹੇ ਹਾਂ ਤਾਂ ਕਿ ਬੱਦ ਤੋਂ ਬੱਦ ਨਹਿਰੀ ਪਾਣੀ ਜਿਹੜਾ ਉਹ ਸਾਡੇ ਖੇਤਾਂ ਤੱਕ ਪਹੁੰਚੇ ਪੰਜਾਬ ਨੂੰ ਫੇਰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਹਰ ਵਕਤ ਤਤਪਰਾਂ ਦਿਨ ਰਾਤ ਤੁਹਾਡੇ ਨਾਲ ਖੜਾਂਗੇ ਔਰ ਮਿਲਦੇ-ਗਿਲਦੇ ਵੀ ਰਵਾਂਗੇ ਤਾਂ ਕਿ ਜਿਹੜਾ ਕੋਈ ਛੋਟੀ ਮੋਟੀ ਵੀ ਸਮੱਸਿਆ ਹੋਵੇ ਉਹਨੂੰ ਨਾਲ ਦੀ ਨਾਲ ਹੱਲ ਕੀਤਾ ਜਾ ਸਕੇ ਤੁਹਾਡਾ ਬਹੁਤ-ਬਹੁਤ ਧੰਨਵਾਦ ਇਸ ਗੱਲ ਲਈ ਕਿ ਤੁਸੀਂ ਮੇਰੀ ਛੋਟੀ ਜੀ ਬੇਨਤੀ ਨੂੰ ਸਵਾਰ ਕਰ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਤੇ ਕਿਸਾਨ ਮਿਲਣੀ ਜਾਂ ਕੋਈ ਇਸ ਤਰ੍ਹਾਂ ਦਾ ਮਿਲਣ ਦਾ ਪ੍ਰੋਗਰਾਮ ਬਣਾ ਕੇ ਹੋਰ ਕਿਹੜੀਆਂ ਕਿਸਮਾਂ ਬੀਜੀਆਂ ਜਾ ਸਕਦੀਆਂ ਨੇ ਕਦੋਂ ਕਿਹੜੀ ਫਸਲ ਨੂੰ ਆਪਾਂ ਬਦਲਵੀਂ ਫਸਲ ਦੇ ਤੌਰ ਤੇ ਲੈ ਸਕਦੇ ਆ ਤਾਂ ਕਿ ਝੋਨੇ ਤੋਂ ਆਪਣਾ ਖੇੜਾ ਛੁੱਟੇ ਤਾਂ ਕਿ ਧਰਤੀ ਦਾ ਜਿਹੜਾ ਪਜਾਉ ਪਾਣਾ ਉਹ ਵੀ ਬਚਿਆ ਰਵੇ ਔਰ ਜਿਹੜਾ ਨਹਿਰੀ ਪਾਣੀ ਹੈ ਉਹਦੇ ਵਿੱਚ ਮਿਨਰਲਜ਼ ਹੁੰਦੇ ਨੇ ਤੱਤ ਹੁੰਦੇ ਨੇ ਉਹਦੇ ਨਾਲ ਫਸਲ ਜਿਹੜੀ ਹੈ ਉਹਦਾ ਝਾੜ ਬਦਦਾ ਤੇ ਧਰਤੀ ਦੀ ਉਪਜਾਊ ਸ਼ਕਤੀ ਵੀ ਬਦਦੀ ਹੈ ਬਹੁਤ ਬਹੁਤ ਧੰਨਵਾਦੀ ਕਰੀ ਫਿਰ ਰੰਗਲਾ ਪੰਜਾਬ ਬਣਾਉਣ ਵਾਸਤੇ ਆਪਣੇ ਸਾਰਿਆਂ ਦੀਆਂ ਜਿਹੜੇ ਕੋਸ਼ਿਸ਼ਾਂ ਨੇ ਉਹਦੇ ਵਿੱਚ ਜਿਨ੍ਹਾਂ ਜਿਨੇ ਵੀ ਹਿੱਸਾ ਪਾਇਆ ਬਹੁਤ ਬਹੁਤ ਇਹਦੇ ਲਈ ਧੰਨਵਾਦ